Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਗੋਂਡ ਬਾਣੀ ਰਵਿਦਾਸ ਜੀਉ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੋਂਡ ਦੇ ਅੰਦਰ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਭਗਤ ਰਵਿਦਾਸ ਜੀਉ ਭਾਵ ਜੀ ਦੀ ਬਾਣੀ ਘਰ ਦੂਸਰੇ ਸੁਰਤਾਲ ਵਿੱਚ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਦਰਜ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਹੇ ਸੰਸਾਰ ਜਗਤ ਦੇ ਜੀਵੋ, ਜੋ ਮੁਕੰਦ ਮੁਕਤੀ ਦਾ ਦਾਤਾ ਤੇ ਮੁਕੰਦ ਮੋਹ ਨਾ ਮੋਹ ਆਦਿਕ ਵਿਕਾਰਾਂ ਨੂੰ ਕੰਦ ਕੱਟਣ ਵਾਲਾ ਪਰਮੇਸ਼ਰ ਹੈ, ਹੇ ਸੰਸਾਰ ਜਗਤ ਦੇ ਜੀਵੋ, ਉਸ ਨੂੰ ਮਨ ਬਾਣੀ ਸਰੀਰ ਕਰਕੇ ਜਪਣਾ ਕਰੋ, ਅਰਾਧਨਾ ਕਰੋ। ਮੁਕੰਦ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਮਨੁੱਖਾ ਤਨ ਸਰੀਰ ਔ ਪੁਨਹ ਹਾਰ ਨਾਸ਼ ਹੋ ਜਾਵੇਗਾ, ਹਾਰ ਜਾਵੇਗਾ। ਸੋ ਦੂਸਰਾ ਪਾਠ ਇਸ ਦਾ ਔਹਾਰ ਇਕੱਠਾ ਵੀ ਆ, ਵਾ ਔਹਾਰ ਵਿਅਰਥ ਚਲਿਆ ਜਾਵੇਗਾ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਹੇ ਜਗਤ ਦੇ ਜੀਵੋ, ਅਸੀਂ ਸੋਈ ਉਸ ਨੂੰ ਮੁਕੰਦ ਕਹਿੰਦੇ ਹਾਂ ਜੋ ਮੁਕਤ ਮੋਕਸ਼ ਦਾ ਦਾਤਾ ਹੈ, ਭਾਵ ਮੁਕਤੀ ਦੇਣ ਵਾਲਾ ਹੈ। ਉਹ ਮੁਕੰਦ ਮੁਕਤੀ ਦਾ ਦਾਤਾ ਪਰਮੇਸ਼ਰ ਹੀ ਸਾਡਾ ਪਿਤ ਪਿਓ ਤੇ ਮਾਤਾ ਮਾਂ ਹੈ, ਵਾ ਮਾਤ ਪਿਤਾ ਵਤ ਰਖਿਅਕ ਹੈ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ ਰਹਾਉ। ਪ੍ਰਭੂ ਦਾ ਸੇਵਕ ਜਨ ਜੀਵਨ ਕਾਲ ਵਿੱਚ ਹੀ ਮੁਕੰਦੇ ਮੁਕਤੀ ਦੇ ਦਾਤੇ ਪਰਮੇਸ਼ਰ ਨੂੰ ਜਪਦਾ ਹੈ ਅਤੇ ਮਰਤ ਮਰਨ ਭਾਵ ਸਰੀਰ ਤਿਆਗਣ ਵੇਲੇ ਵੀ ਮੁਕੰਦੇ ਮੁਕਤੀ ਦੇ ਦਾਤੇ ਪਰਮੇਸ਼ਰ ਨੂੰ ਜਪਣਾ ਕਰਦਾ ਹੈ। ਤਾਂ ਕਿ ਸੇਵਕ ਕੋ ਸਦਾ ਆਨੰਦੇ, ਇਸ ਕਰਕੇ ਉਸ ਪਰਮੇਸ਼ਰ ਦੇ ਸੇਵਕ ਨੂੰ, ਦਾਸ ਨੂੰ ਸਦਾ ਹਮੇਸ਼ਾ ਵਾਸਤੇ ਆਨੰਦੇ ਆਨੰਦ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰ, ਜਪ ਮੁਕੰਦ ਮਸਤਕ ਨੀਸਾਨੰ। ਜੋ ਮੁਕੰਦ ਮੁਕਤੀ ਦਾ ਦਾਤਾ ਤੇ ਮੁਕੰਦ ਮੋਹ ਨੂੰ ਕੱਟਣ ਵਾਲਾ ਪਰਮੇਸ਼ਰ ਹੈ, ਉਹ ਹਮਾਰੇ ਸਾਡੇ ਪ੍ਰਾਨ ਪ੍ਰਾਣਾਂ ਦਾ ਆਸਰਾ ਰੂਪ ਹੈ। ਮਸਤਕ ਮੱਥੇ ਦੇ ਲਿਖੇ ਹੋਏ ਨਿਸ਼ਾਨੰ ਲੇਖਾਂ ਅਨੁਸਾਰ ਮੁਕੰਦ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਨਾਮ ਜਪਣਾ ਆਰਾਧਨਾ ਕਰਦੇ ਹਾਂ। ਵਾਹੇ ਭਾਈ, ਉਸ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਨਾਮ ਜਪਣਾ ਕਰੋ, ਫਿਰ ਉਹ ਪਰਮੇਸ਼ਰ ਤੁਹਾਡੇ ਅੰਤঃਕਰਨ ਵਿੱਚ ਨਿਸ਼ਾਨੰ ਪ੍ਰਗਟ ਹੋ ਆਵੇਗਾ। ਸੇਵ ਮੁਕੰਦ ਕਰੈ ਬੈਰਾਗੀ, ਸੋਈ ਮੁਕੰਦ ਦੁਰਬਲ ਧਨ ਲਾਦੀ।
ਅਸੀਂ ਪਦਾਰਥਾਂ ਵੱਲੋਂ ਵੈਰਾਗ ਧਾਰਨ ਕਰਕੇ ਮੁਕੰਦ ਮੁਕਤੀ ਦੇ ਦਾਤੇ ਪਰਮੇਸ਼ਰ ਨੂੰ ਸੇਵਨਾ ਭਜਨਾ ਕਰਦੇ ਹਾਂ, ਕਿਉਂਕਿ ਸੋਈ ਉਹ ਮੁਕੰਦ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਨਾਮ ਹੀ ਸਾਨੂੰ ਦੁਰਬਲ ਨਿਮਾਣੇ ਗਰੀਬਾਂ ਨੂੰ, ਬਲਹੀਣਾਂ ਨੂੰ ਵਾ ਨਿਰਧਨਾਂ ਨੂੰ ਧਨ ਦੀ ਖਾਣ ਲਾਧੀ ਲੱਭੀ ਹੈ ਵਾ ਸਾਨੂੰ ਦੁਰਬਲਾਂ ਨੂੰ ਬਲ ਰੂਪ ਵਾ ਵਿਵੇਕ ਰੂਪ ਬਲ ਦੇਣ ਵਾਲਾ ਉਸ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਨਾਮ ਰੂਪੀ ਧਨ ਲੱਭ ਗਿਆ ਹੈ। ਏਕ ਮੁਕੰਦ ਕਰੈ ਉਪਕਾਰ ਹਮਰਾ ਕਹਾ ਕਰੈ ਸੰਸਾਰ। ਇੱਕ ਮੁਕੰਦ ਮੁਕਤੀ ਦਾ ਦਾਤਾ ਪਰਮੇਸ਼ਰ ਹੀ ਸਭਨਾਂ ਵਾ ਸਾਡੇ ਉੱਤੇ ਉਪਕਾਰ ਭਲਾਈ ਕਰਨ ਵਾਲਾ ਹੈ। ਇਸ ਕਰਕੇ ਹਮਰਾ ਸਾਡਾ ਸੰਸਾਰ ਜਗਤ ਦੇ ਜੀਵ ਚਮਾਰ ਚਮਾਰ ਸ਼ਬਦ ਕਹਿ ਕੇ ਵਾ ਅਪਜਸ ਕਰਕੇ ਕਹਾ ਕੀ ਵਿਗਾੜ ਸਕਦੇ ਆ, ਕੀ ਵਿਗਾੜ ਕਰ ਸਕਦੇ, ਭਾਵ ਕੁਝ ਨਹੀਂ ਕਰ ਸਕਦੇ। ਮੇਟੀ ਜਾਤ ਹੂਏ ਦਰਬਾਰ। ਅਸੀਂ ਤਾਂ ਚਮਿਆਰ ਬ੍ਰਾਹਮਣ ਖੱਤਰੀਆਂ ਆਦਿ ਦੀ ਸਾਰੀ ਜਾਤੀ ਮੇਟੀ ਦੂਰ ਕਰਕੇ ਸੱਚੇ ਪਾਤਸ਼ਾਹ ਦੇ ਦਰਬਾਰ ਹਜ਼ੂਰੀ ਸੇਵਕ ਹੋ ਗਏ ਹਾਂ। ਵਾ ਅਸੀਂ ਤਾਂ ਜਾਤੀ ਦੀ ਹਉਮੈ ਮੇਟ ਕਰਕੇ ਦਰਬਾਰ ਸੱਚਖੰਡ ਸਰੂਪ ਦੀ ਪ੍ਰਾਪਤੀ ਵਾਲੇ ਹੋ ਗਏ ਹਾਂ ਅਤੇ ਇਉਂ ਬੇਨਤੀ ਕਰਦੇ ਹਾਂ, ਤੁਹੀ ਮੁਕੰਦ ਜੋਗ ਜੁਗ ਤਾਰ। ਹੇ ਪਰਮੇਸ਼ਰ, ਤੂੰ ਹੀ ਮੁਕੰਦ ਮੁਕਤੀ ਦਾ ਦਾਤਾ ਹੈ ਅਤੇ ਤੂੰ ਹੀ ਜੋਗ ਜੁਗਾਂ ਜੁਗਾਂ ਵਿੱਚ ਜੀਵਾਂ ਨੂੰ ਗੁਰਾਂ ਦੁਆਰਾ ਆਪਣੇ ਨਾਮ ਦੀ ਦਾਤ ਦੇ ਕੇ ਸੰਸਾਰ ਸਮੁੰਦਰ ਤੋਂ ਤਾਰ ਨਾਮ ਤਾਰਨ ਵਾਲਾ ਹੈ। ਉਪਜਿਓ ਗਿਆਨ ਹੁਆ ਪਰਗਾਸ। ਜਦ ਗੁਰਾਂ ਦੀ ਕਿਰਪਾ ਸਦਕਾ ਮੇਰੇ ਹਿਰਦੇ ਵਿੱਚ ਬ੍ਰਹਮ ਗਿਆਨ ਉਪਜਿਓ ਪੈਦਾ ਹੋ ਗਿਆ, ਤਦ ਦਾ ਮੇਰੇ ਹਿਰਦੇ ਵਿੱਚ ਅਨੁਭਵ ਸਰੂਪ ਦਾ ਪ੍ਰਗਾਸ ਪ੍ਰਕਾਸ਼ ਹੋ ਆਇਆ ਹੈ। ਕਰ ਕਿਰਪਾ ਲੀਨੇ ਕੀਟ ਦਾਸ। ਕਿਰਪਾ ਦਇਆ ਦ੍ਰਿਸ਼ਟੀ ਕਰਕੇ ਮੈਨੂੰ ਕੀਟ ਕੀੜੇ ਵਤ ਨਿਮਾਣੇ ਨੂੰ ਵਾ ਜੂਨਾਂ ਵਿੱਚ ਭਰਮਦੇ ਹੋਏ ਕੀੜੇ ਭਾਵ ਅਲਪੱਗ ਜੀਵਾਂ ਨੂੰ ਪਰਮੇਸ਼ਰ ਨੇ ਆਪਣਾ ਦਾਸ ਸੇਵਕ ਬਣਾ ਲਿਆ ਹੈ। ਕਹੁ ਰਵਿਦਾਸ ਅਬ ਤ੍ਰਿਸ਼ਨਾ ਚੂਕੀ। ਭਗਤ ਰਵਿਦਾਸ ਜੀ ਕਹੋ ਕਥਨ ਕਰਦੇ ਹਨ ਕਿ ਅਬ ਹੁਣ ਮੇਰੀ ਰਸਾਂ ਕਸਾਂ ਦੀ ਸਾਰੀ ਤ੍ਰਿਸ਼ਨਾ ਚੂਕੀ ਚੁੱਕੀ ਨਿਵਰਤ ਹੋ ਗਈ ਹੈ। ਜਪ ਮੁਕੰਦ ਸੇਵਾ ਤਾਹੂ ਕੀ। ਇਸ ਕਰਕੇ ਮੈਂ ਮੁਕੰਦ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਜਪ ਕਹੀਏ ਜਾਪ ਕਰਦਾ ਹਾਂ ਤੇ ਤਾਹੂ ਉਸੇ ਦੀ ਭਗਤੀ ਰੂਪ ਸੇਵਾ ਟਹਿਲ ਕਰਦਾ ਹਾਂ। ਵਾਹੇ ਭਾਈ, ਸਾਰੇ ਹੀ ਮੁਕਤੀ ਦੇ ਦਾਤੇ ਪਰਮੇਸ਼ਰ ਦਾ ਬਾਣੀ ਕਰਕੇ ਜਾਪ ਕਰੋ ਤੇ ਉਸੇ ਦੀ ਸਰੀਰ ਕਰਕੇ ਟਹਿਲ ਕਰੋ। ਗੋਂਡ ਜੇ ਉਹ ਅੱਠ ਸੱਠ ਤੀਰਥ ਨਾਵੈ। ਹਾਂ, ਪਾਤਸ਼ਾਹ ਫਰਮਾਉਂਦੇ ਆ, ਭਗਤ ਰਵਿਦਾਸ ਜੀ ਅਗਲੇ ਸ਼ਬਦ ਵਿੱਚ ਦੱਸ ਰਹੇ, ਜੇਕਰ ਉਹ ਅੱਠ ਸੱਠ ਅਠਾਹਠ ਤੀਰਥਾਂ ਉੱਤੇ ਜਾ ਕੇ ਕੋਈ ਇਸ਼ਨਾਨ ਕਰ ਆਵੇ, ਜੇ ਉਹ ਦੁਆਦਸ ਸਿਲਾ ਪੂਜਾਵੈ, ਇੱਥੇ ਊੜੇ ਦਾ ਮੂੰਹ ਸਾਰੇ ਥਾਈਂ ਖੁੱਲ੍ਹਾ ਹੈ, ਇਸ ਕਰਕੇ ਉਹ ਪੜ੍ਹਨਾ ਹੈ, ਉਹ ਨਹੀਂ ਪੜ੍ਹਨਾ। ਕਹਿੰਦੇ ਜੇ ਉਹ, ਜੇਕਰ ਉਹ ਦੁਆਦਸ, ਦੁਆ ਦੋ ਤੇ ਦਸ ਜਿਹੜੇ ਦਸ ਹੁੰਦੇ ਬਾਰਾਂ, ਭਾਵ ਦੋ ਤੇ ਦਸ ਬਾਰਾਂ, ਬਾਰਾਂ ਭਾਵ ਦਸ ਪਾਰਖਦ, ਇੱਕ ਵਿਸ਼ਨੂੰ ਤੇ ਇੱਕ ਲక్ష్ਮੀ ਦੀ ਮੂਰਤੀ, ਇਹਨਾਂ ਬਾਰਾਂ ਸ਼ਿਲਾ ਨੂੰ ਪੂਜਣਾ ਕਰੇ, ਭਾਵ ਇਹਨਾਂ ਦੀਆਂ ਜੋ ਸ਼ਿਲਾ ਪੱਥਰ ਦੀਆਂ ਮੂਰਤਾਂ ਬਣੀਆਂ ਹੋਈਆਂ ਇਹਨਾਂ ਨੂੰ ਪੂਜਣਾ ਕਰੇ। ਵਾ ਜੇਕਰ ਉਹ ਬਾਰਾਂ ਬੈਜਨਾਥ, ਸੋਮਨਾਥ, ਬਦਰੀ ਨਰੈਣ, ਕੇਦਾਰ, ਵਿਸ਼ੇਸ਼ਵਰ, ਨਾਗੇਸ਼ਵਰ, ਭੀਮ ਸ਼ੰਕਰ ਆਦਿ ਸ਼ਿਵਾ ਲਿੰਗਾਂ ਦਾ ਵੀ ਪੂਜਨ ਕਰ ਲਵੇ। ਜੇ ਉਹ ਕੂਪ ਤਟਾ ਦੇਵਾਵੈ, ਜੇਕਰ ਉਹ ਪੁੰਨ ਅਰਥੀ ਕੂਪ ਖੂਹ ਜਾਂ ਤਟਾ ਤਲਾਅ ਬਣਾਉਣ ਦੇ ਵਾਵੈ ਦੇਣਾ ਕਰੇ, ਵਾ ਖੂਹ ਦੇ ਤਟਾ ਕਿਨਾਰੇ ਧਨ ਦੌਲਤ ਆਦਿ ਨਾਲ ਪੱਕੇ ਕਰਾ ਦੇਵੇ। ਕਰੈ ਨਿੰਦ ਸਭ ਬਿਰਥਾ ਜਾਵੈ। ਹਾਂ, ਜੇਕਰ ਕੋਈ ਇਤਨਾ ਕੁਝ ਕਰਕੇ ਸਾਧ ਸੰਗਤ ਦੀ ਨਿੰਦਿਆ ਅਪਕੀਰਤੀ ਕਰਦਾ ਹੈ, ਉਸ ਦਾ ਸਾਰਾ ਪੁੰਨ ਕੀਤਾ ਹੋਇਆ ਬੇਅਰਥ ਹੀ ਜਾਂਦਾ ਹੈ। ਸਾਧ ਕਾ ਨਿੰਦਕ ਕੈਸੇ ਤਰੈ, ਸਰਪਰ ਜਾਨੋ ਨਰਕ ਹੀ ਪਰੈ ਰਹਾਉ। ਸ੍ਰੇਸ਼ਟ ਜਨਾਂ ਵਾ ਮਹਾਤਮਾ ਜਨਾਂ ਦਾ ਨਿੰਦਕ ਅਪਜਸ ਕਰਨ ਵਾਲਾ ਪੁਰਖ ਕੈਸੇ ਕਿਸ ਪ੍ਰਕਾਰ ਸੰਸਾਰ ਸਮੁੰਦਰ ਤੋਂ ਤਰ ਸਕਦਾ ਹੈ, ਭਾਵ ਨਹੀਂ ਤਰ ਸਕਦਾ। ਸਰਪਰ ਜ਼ਰੂਰ ਬਰ ਜ਼ਰੂਰ ਵਾ ਨਿਸ਼ਚੈ ਕਰਕੇ ਜਾਣਨਾ ਕਰੋ, ਉਹ ਪੁਰਖ ਨਰਕ ਵਿੱਚ ਹੀ ਪੈਂਦਾ ਹੈ ਰਹਾਉ। ਜੇ ਉਹ ਗ੍ਰਹਿਣ ਕਰੈ ਕੁਲ ਖੇਤ, ਜੇਕਰ ਉਹ ਕੁਲ ਖੇਤ ਕੁਰਸ਼ੇਤਰ ਦੀ ਧਰਤੀ ਉੱਤੇ ਸੂਰਜ ਗ੍ਰਹਿਣ ਲੱਗੇ ਤੋਂ ਪੁੰਨ ਦਾਨ ਕਰੇ ਵਾ ਸੂਰਜ ਗ੍ਰਹਿਣ ਲੱਗੇ ਵਿੱਚ ਉੱਥੇ ਕੁਰਸ਼ੇਤਰ ਵਿੱਚ ਜਾ ਕੇ ਪੁਰਬ ਨੂੰ ਮਨਾਉਣਾ ਕਰੇ ਜਾਂ ਇਸ਼ਨਾਨ ਕਰੇ। ਅਰਪੈ ਨਾਰ ਸੀਗਾਰ ਸਮੇਤ, ਸੋਨੇ ਚਾਂਦੀ ਤੇ ਸੀਗਾਰ ਸੁਹੱਪਣ ਸਮੱਗਰੀ ਸਹਿਤ ਆਪਣੀ ਨਾਰ ਇਸਤਰੀ ਪਣਤਾਂ ਆਦਿ ਨੂੰ ਕੁਰਸ਼ੇਤਰ ਵਿੱਚ ਅਰਪੈ ਭੇਟਾ ਭਾਵ ਦਾਨ ਕਰ ਦੇਵੇ, ਕਿਉਂਕਿ ਕਰਮਕਾਂਡੀ ਲੋਕਾਂ ਨੇ ਸੂਰਜ ਗ੍ਰਹਿਣ ਲੱਗੇ ਵਿੱਚ ਕੁਰਸ਼ੇਤਰ ਦੀ ਧਰਤੀ ਉੱਤੇ ਜਾ ਕੇ ਆਪਣੀ ਇਸਤਰੀ ਨੂੰ ਦਾਨ ਕਰਨਾ ਬਹੁਤਾ ਪੁੰਨ ਮੰਨਿਆ ਹੈ। ਸਗਲੀ ਸਿਮਰਤ ਸਰਵਨੀ ਸੁਨੈ, ਜੇਕਰ ਸਾਰੀਆਂ ਸਿਮਰਤੀਆਂ ਨੂੰ ਸਰਵਨੀ ਕੰਨਾਂ ਨਾਲ ਸੁਣਨਾ ਕਰੇ। ਕਰੈ ਨਿੰਦ ਕਵਨੈ ਨਹੀਂ ਗੁਨੈ, ਜੇਕਰ ਉਹ ਫਿਰ ਸਤਸੰਗਤ ਜਾਂ ਸਾਧੂਆਂ ਦਾ ਨਿੰਦ ਅਪਜਸ ਕਰਦਾ ਹੈ ਤਾਂ ਉਸ ਦਾ ਕੀਤਾ ਦਾਨ ਪੁੰਨ ਜਾਂ ਸਿਮਰਤੀਆਂ ਆਦਿ ਦਾ ਸੁਣਿਆ ਪਾਠ ਕਵਨੈ ਕਿਸੇ ਵੀ ਗੁਣੈ ਗੁਣ ਭਾਵ ਲੇਖੇ ਵਿੱਚ ਨਹੀਂ ਹੈ। ਜੇ ਉਹ ਅਨਕ ਪ੍ਰਸਾਦ ਕਰਾਵੈ, ਅੱਗੇ ਹੋਰ ਦੱਸਦੇ ਜੇਕਰ ਉਹ ਅਨਕ ਅਨੇਕਾਂ ਪ੍ਰਕਾਰ ਦੇ ਬਹੁਤ ਤਰ੍ਹਾਂ ਦੇ ਭੋਜਨ ਪ੍ਰਸ਼ਾਦ ਬ੍ਰਾਹਮਣਾਂ ਨੂੰ ਕਰਾਉਣਾ ਕਰੇ, ਛਕਾਉਣਾ ਕਰੇ, ਖਵਾਉਣਾ ਕਰੇ, ਭਾਵ ਠਾਕੁਰਾਂ ਆਦਿ ਨੂੰ ਭੋਗ ਲਗਾਉਣਾ ਕਰੇ। ਭੂਮ ਦਾਨ ਸੋਭਾ ਮੰਡਪ ਪਾਵੈ, ਜੇਕਰ ਧਰਤੀ ਦਾ ਦਾਨ ਕਰੇ ਤੇ ਮੰਡਪ ਹਵੇਲੀਆਂ ਆਦਿ ਬਣਾ ਕੇ ਦਾਨ ਕਰਕੇ ਲੋਕਾਂ ਵਿੱਚ ਜਸ ਪਾਉਣਾ ਕਰੇ।
ਆਪਣਾ ਬਿਗਾਰ ਬਿਰਾਨਾ ਸਾਂਢੈ। ਜੇਕਰ ਆਪ ਦਾ ਕਾਰਜ ਵਿਗਾੜ ਕੇ ਬਿਰਾਨਾ ਬਿਗਾਨੇ ਪਰਾਏ ਦਾ ਕਾਰਜ ਸਾਂਢੈ ਸਵਾਰ ਦੇਵੇ, ਇੰਨਾ ਉਪਕਾਰੀ ਕਹਾਉਂਦਾ ਹੋਵੇ। ਕਰੈ ਨਿੰਦ ਬਹੁ ਜੋਨੀ ਹਾਂਢੈ। ਪਰੰਤੂ ਜੇਕਰ ਸਾਧ ਸੰਗਤ ਜਾਂ ਸਾਧੂਆਂ ਦਾ ਨਿੰਦ ਅਪਜਸ ਕਰਦਾ ਹੈ ਤਾਂ ਬਹੁਤ ਸਾਰੀਆਂ ਜੂਨੀਆਂ ਵਿੱਚ ਹਾਂਢੈ ਫਿਰਦਾ ਰਹਿੰਦਾ ਹੈ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਾਹਾਰਾ। ਹੇ ਸੰਸਾਰਾ ਜਗਤ ਦੇ ਜੀਵੋ, ਤੁਸੀਂ ਸਾਧ ਸੰਗਤ ਜਾਂ ਸਾਧੂਆਂ ਦਾ ਨਿੰਦਾ ਅਪਜਸ ਕਿਸ ਵਾਸਤੇ ਕਰਦੇ ਹੋ? ਕਿਉਂਕਿ ਨਿੰਦਕ ਅਪਕੀਰਤੀ ਕਰਨ ਵਾਲੇ ਪੁਰਖਾਂ ਦਾ ਅਪਜਸ ਰੂਪੀ ਪਹਾਰਾ ਪਸਾਰਾ ਸੰਸਾਰ ਵਿੱਚ ਪ੍ਰਗਟ ਪ੍ਰਤੱਖ ਹੁੰਦਾ ਹੈ। ਭਾਵ ਉਸ ਦਾ ਅਪਜਸ ਹੁੰਦਾ ਹੈ ਵਾ ਸੰਸਾਰਕ ਪਸਾਰੇ ਵਿੱਚ ਨਿੰਦਕ ਪੁਰਖ ਦਾ ਅਪਜਸ ਪ੍ਰਗਟ ਹੁੰਦਾ ਹੈ। ਨਿੰਦਕ ਸੋਧ ਸਾਧ ਵਿਚਾਰਿਆ। ਨਿੰਦਕ ਅਪਕੀਰਤੀ ਕਰਨ ਵਾਲੇ ਪੁਰਖਾਂ ਦੇ ਕਰਮਾਂ ਦੇ ਫਲ ਬਾਬਤ ਭਲੀ ਪ੍ਰਕਾਰ ਮਹਾਤਮਾ ਜਨਾਂ ਨੇ ਵੇਦਾਂ ਸ਼ਾਸਤਰਾਂ ਦੁਆਰਾ ਸੋਧ ਸਾਧ ਖੋਜ ਖੋਜ ਕੇ ਵਿਚਾਰਨਾ ਕੀਤਾ ਹੈ। ਅਖੀਰ ਇਹੋ ਸਿਧਾਂਤ ਦੱਸਿਆ ਕਿ ਨਿੰਦਕ ਪੁਰਖ ਭਾਵੇਂ ਕਿਤਨੇ ਵੀ ਸਾਧਨ ਕਰ ਲਵੇ, ਉਸ ਦੀ ਕਲਿਆਣ ਨਹੀਂ ਹੁੰਦੀ। ਕਹੁ ਰਵਿਦਾਸ ਪਾਪੀ ਨਰਕ ਸਿਧਾਰਿਆ। ਜੋੜ। ਭਗਤ ਰਵਿਦਾਸ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਨਿੰਦਿਆ ਕਰਨ ਵਾਲਾ ਪਾਪੀ ਗੁਨਾਹੀ ਪੁਰਖ ਨਰਕ ਵਿੱਚ ਸਿਧਾਰਿਆ ਜਾਂਦਾ ਹੈ। ਸੋ ਮਗਰ ਜੋੜ ਲਿਖਿਆ ਹੈ ਪੰਜਾਬੀ ਵਿੱਚ ਸਤਿਗੁਰਾਂ ਨੇ। ਇਸ ਦਾ ਭਾਵ ਹੈ ਕਿ ਜੋ ਆਪ ਜੀ ਚਾਰ ਅੰਕ ਲੱਗਾ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਬਾਣੀ ਵਿੱਚ, ਇਸ ਦੇ ਸ਼ਬਦ ਦੇ ਚਾਰ ਪਦੇ ਆਏ ਹਨ। ਸੋ ਦੋ ਦੋ ਅੰਕ ਲੱਗਾ ਹੈ, ਇਸ ਦਾ ਭਾਵ ਹੈ ਭਗਤ ਰਵਿਦਾਸ ਜੀ ਦੇ ਦੋ ਸ਼ਬਦ ਆਏ ਹਨ। ਸੋ ਅੱਗੇ ਜੋੜ ਸਿਧਾਂਤ ਦੱਸਦੇ ਆ ਕਿ ਗਿਆਰਾਂ ਜੋ ਲੱਗਾ ਹੈ ਅੰਕ, ਇਸ ਦਾ ਮਤਲਬ ਭਗਤ ਕਬੀਰ ਜੀ ਦੇ ਗਿਆਰਾਂ ਸ਼ਬਦ ਹਨ। ਸੱਤ ਅੰਕ ਲੱਗਾ ਹੈ, ਇਹ ਜੋ ਆਪ ਜੀ ਦਰਸ਼ਨ ਕਰ ਰਹੇ, ਇਸ ਦਾ ਮਤਲਬ ਹੈ ਭਗਤ ਨਾਮਦੇਵ ਜੀ ਦੇ ਸੱਤ ਸ਼ਬਦ ਆਏ ਹਨ। ਜੋ ਦੋ ਅੰਕ ਲੱਗਾ ਹੈ, ਇਸ ਦਾ ਮਤਲਬ ਭਗਤ ਰਵਿਦਾਸ ਜੀ ਦੇ ਦੋ ਸ਼ਬਦ ਹਨ। ਛੇ ਅੰਕ ਲੱਗਾ ਹੈ, ਸ੍ਰੀ ਗੁਰੂ ਰਾਮਦਾਸ ਜੀ ਦੇ ਛੇ ਸ਼ਬਦ ਆਏ ਹਨ। ਸੋ ਜੋ ਤੇਈ ਅੰਕ ਲੱਗਾ ਹੈ, ਮਾਫ ਕਰਨਾ, ਜੋ ਤੇਈ ਤੇਈ ਆਪ ਜੀ ਦਰਸ਼ਨ ਨਹੀਂ ਕਰ ਰਹੇ, ਵਿੱਚ ਜੋ ਤੇਈ ਅੰਕ ਇਹਨਾਂ ਦਾ ਕੁੱਲ ਜੋੜ ਜੋ ਬਣਦਾ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੇਈ ਸ਼ਬਦ ਆਏ ਹਨ। ਮਾਫ ਕਰਨਾ, ਥੋੜ੍ਹੀ ਜਿਹੀ ਉਕਾਈ ਖਾ ਗਏ ਹਾਂ। ਸੋ ਕੁੱਲ ਜਿਹੜਾ ਜੋੜ ਇਹਨਾਂ ਦਾ ਉਹ ਆਪ ਜੀ ਉਣੰਜਾ ਅੰਕ ਲਿਖਿਆ ਦੇਖ ਰਹੇ ਹੋ। ਉਣੰਜਾ ਤੋਂ ਭਾਵ ਕੁੱਲ ਜੋੜ ਜਿਹੜਾ ਸ਼ਬਦਾਂ ਦਾ ਹੁਣ ਤੱਕ ਇਸ ਰਾਗ ਦੇ ਵਿੱਚ ਉਣੰਜਾ ਆਇਆ ਹੈ, ਕੁੱਲ ਜੋੜ ਉਣੰਜਾ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 ji ਕਾ khalsa, waheguru ਜੀ ਕੀ ਫਤਿਹ।